ਸੋ ਇੱਕ ਵਾਰ ਫਿਰ ਤੋਂ ਫਗਵਾੜੇ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਤਸਵੀਰਾਂ ਦੇਖ ਸਕਦੇ ਹੋ, ਜਿਸ ਘਰ ਦੇ ਬਾਹਰ ਅਸੀਂ ਖੜੇ ਆ, ਦੇਰ ਰਾਤ ਦੋ ਅਣਪਛਾਤੇ ਆਉਂਦੇ ਨੇ ਤੇ ਧੜਾਧੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਆਮ ਆਦਮੀ ਪਾਰਟੀ ਤੋਂ ਆਗੂ ਨੇ ਦਲਜੀਤ ਰਾਜੂ, ਉਹਨਾਂ ਦੇ ਘਰ ਦੇ ਉੱਪਰ ਦੇਰ ਰਾਤ ਤੇ ਫਾਇਰਿੰਗ ਹੁੰਦੀ ਹੈ। ਇਸ ਸਮੇਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ। ਹਾਲਾਂਕਿ ਇਹਦੇ ਪਿੱਛੇ ਕਾਰਨ ਕੀ ਹੈ, ਬੰਦੇ ਕੌਣ ਨੇ, ਇਹ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਹੈ। ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਸੀਗਾ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ, ਦੇਖ ਸਕਦੇ ਹੋ। ਤੇ ਇੱਥੇ ਮੌਕੇ ਤੇ ਬਾਈ ਹੁਣੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਲਾਕਾ ਨਿਵਾਸੀ ਖੜੇ ਹੋਏ ਨੇ, ਕਿਉਂਕਿ ਜਦੋਂ ਇਹ ਘਟਨਾ ਵਾਪਰਦੀ ਏ ਇਲਾਕੇ ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਸ਼ਰੇਆਮ ਗੁੰਡਾਗਰਦੀ ਸਾਹਮਣੇ ਆਉਂਦੀ ਏ, ਸ਼ਰੇਆਮ ਗੈਂਗਸਟਰ ਕਲਚਰ ਜਿਹੜਾ ਲਗਾਤਾਰ ਕਿਸ ਤਰੀਕੇ ਨਾਲ ਵੱਧ ਰਿਹਾ, ਇਹਦੀ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ। ਸਭ ਤੁਸੀਂ ਅੱਜ ਆਏ ਹੋ, ਦੇਖ ਸਕਦੇ ਹੋ ਕਿ ਮਾਹੌਲ ਕਿਹੋ ਜਿਹਾ ਬਣਿਆ ਹੋਇਆ। ਜਦੋਂ ਇਹੋ ਜਿਹੀ ਕੋਈ ਘਟਨਾ ਸਾਹਮਣੇ ਆਉਂਦੀ ਏ ਤੇ ਇਲਾਕੇ ਦੇ ਵਿੱਚ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਲੋਕ ਡਰ ਜਾਂਦੇ ਨੇ ਕਿ ਆਖਿਰਕਾਰ ਕੀ ਆਮ ਬੰਦਾ ਸੁਰੱਖਿਅਤ ਹੀ ਨਹੀਂ ਹੈ ਜੀ, ਕਿਸੇ ਨੂੰ ਪ੍ਰਸ਼ਾਸਨ ਦਾ ਡਰ ਹੀ ਨਹੀਂ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਸਾਡੇ ਪਿੰਡ ਦੇ ਵਿੱਚ ਦਲਜੀਤ ਸਿੰਘ ਰਾਜੂ ਇੱਕ ਆਮ ਪਾਰਟੀ ਦਾ ਅਧਿਅਕਸ਼ ਆ, ਬੜਾ ਜ਼ਿੰਮੇਵਾਰ ਬੰਦਾ, ਕੋਈ ਇੱਦਾਂ ਦੀ ਗੱਲ ਨਹੀਂ।
ਜੀ
ਇਹ ਜਿਹੜੀ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਮਾਹੌਲ ਬਣ ਚੁੱਕਾ ਇਸ ਵੇਲੇ, ਇਹ ਪਿੰਡ ਦੇ ਵਿੱਚ ਆ ਕੇ ਗੋਲੀਆਂ 20-25 ਰੌਂਦ ਆ ਕੇ ਘਰ 'ਤੇ ਐਨ ਸ਼ਰੇਆਮ ਗੁੰਡਾਗਰਦੀ ਕੀਤੀ ਹੈ ਪੂਰੀ, ਐਨ ਕੋਈ ਇਹੋ ਜਿਹਾ ਦਹਿਸ਼ਤ ਫੈਲਾਤੀ ਹੈ ਕਿ ਇਹ ਬੜੀ ਮੰਦਭਾਗੀ ਗੱਲ ਹੋਈ ਹੈ ਸਾਡੇ ਪਿੰਡ ਦੇ ਵਿੱਚ। ਅੱਜ ਤੱਕ ਇਹ ਕੰਮ ਨਹੀਂ ਹੋਇਆ। ਖਾੜਕੂ ਸਮੇਂ ਦੌਰਾਨ ਇੱਕ ਫੇਰੀ ਹੋਇਆ ਸੀ ਬਹੁਤ ਲੰਮਾ, ਉਦੋਂ ਅਸੀਂ ਵੀ ਛੋਟੇ ਛੋਟੇ ਹੁੰਦੇ ਸੀ।
ਜੀ,
ਆਹ ਜਿਹੜੀ ਘਟਨਾ ਆ, ਆਹ ਜਿਹੜੀ ਆ ਪਹਿਲੀ ਦੂਜੀ ਘਟਨਾ ਜਿਹੜੀ ਆ ਜਿਹੜੀ ਹੈਗੀ ਆ ਵਾਪਰੀ ਆ।
ਤੁਸੀਂ ਕਹਿੰਦੇ ਕੋਈ ਇਹੋ ਜਿਹੀ ਘਟਨਾ ਖਾੜਕੂ ਸਮੇਂ, ਜਦੋਂ ਉਸ ਸਮੇਂ ਦੀ ਗੱਲ ਕਰ ਰਹੇ ਹੋ ਵੀ,
ਹਾਂ,
30-35 ਸਾਲ ਪਹਿਲਾਂ ਜੀ, 30-35 ਸਾਲ ਪਹਿਲਾਂ ਦੀ ਗੱਲ ਹੈ ਜੀ।
ਹਾਂ, ਉਹੋ ਜਿਹਾ ਮਾਹੌਲ ਹੁਣ ਫਿਰ ਦੁਬਾਰਾ ਤੋਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹੁਣ ਉਦੋਂ ਦੁਬਾਰਾ ਵੀ ਬਿਲਕੁਲ ਬਣ ਗਿਆ ਜੀ, ਕੀਤੀ ਕੀਤੀ ਹੋ ਕੇ ਬਣਿਆ ਆ। ਹੁਣ ਕੋਈ ਵੀ ਘਰਾਂ ਦੇ ਲੋਕ ਘਰਾਂ ਦੇ ਵਿੱਚ ਸੇਫ ਨਹੀਂ, ਤੇ ਜਿਹੜੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਹੋਊਗਾ ਤੇ ਬਾਹਰ ਫੇਰ ਕੀ ਕਰਨਗੇ? ਇਹ ਤਾਂ ਬਹੁਤ ਇਹਨਾਂ ਤੇ ਨੱਥ ਪੈਣੀ ਚਾਹੀਦੀ ਆ ਸਖਤੀ ਨਾਲ। ਪੁਲਿਸ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਜਿਹੜੇ ਆ ਇਹਨਾਂ ਬੰਦੇ, ਇਹ ਜਿਹੜੇ ਬੰਦੇ ਇਨਸਾਨ ਇੱਦਾਂ ਦੇ, ਇਹਨਾਂ ਨੂੰ ਰਾਉਂਡ ਅਪ ਕਰਨਾ
ਜੀ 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 ਸਾਹਿਬ ਜੀ।
ਨਹੀਂ ਬਖਸ਼ਣੇ ਚਾਹੀਦੇ।
ਹਾਂ, ਇਹ ਬਿਲਕੁਲ ਨਹੀਂ ਬਖਸ਼ਣਾ ਚਾਹੀਦਾ।
ਸੋ ਦੇਖ ਸਕਦੇ ਹੋ ਇੱਥੇ ਜੀ,
ਬਹੁਤ ਮਤਲਬ ਇੱਥੇ ਪਿੰਡ ਦੇ ਵਿੱਚ ਦਹਿਸ਼ਤ ਪੂਰੀ ਫੈਲੀ ਪਈ ਆ। ਅੱਜ ਤੱਕ ਇਹੋ ਜਿਹਾ ਹੁਣ ਅਸੀਂ ਠੀਕ ਆ, ਭਾਵੇਂ ਓਪੋਜਿਟ ਵੀ ਇੱਥੇ ਪਾਰਟੀਆਂ ਦੇ ਵਿੱਚ ਕਈ ਦੇ ਵਿੱਚ ਹੈਗੇ, ਅੱਜ ਤੱਕ ਕਦੀ ਵੀ ਆਪਸ ਵਿੱਚ ਇਹੋ ਜਿਹੀ ਗੱਲ ਕਦੀ ਅਸੀਂ ਇੱਕ ਦੂਜੇ ਨਾਲ ਲੜ ਕੇ ਨਹੀਂ ਦੇਖਿਆ, ਨਾ ਹੀ ਕਦੀ ਅੱਜ ਤੱਕ ਸਾਡੀ ਕਿਸੇ ਨਾਲ ਬਹਿਸ ਵਸਾਈ ਹੋਈ ਆ ਅੱਜ ਤੱਕ।
ਹਾਂ,
ਨਹੀਂ ਤਾਂ ਗੌਰਮੈਂਟ ਨੇ ਸਾਡਾ ਜਿਹੜਾ ਇਹ ਆਕਸਫੋਰਡ ਕੀਤਾ ਆ ਸਾਡਾ, ਹਾਂ ਉਹ, ਪਰ ਸਾਡੇ ਜਿਹੜਾ ਆ ਪਿੰਡ ਦੇ ਵਿੱਚ ਅੱਜ ਤੱਕ ਨਹੀਂ, ਅਸੀਂ ਬਿਲਕੁਲ ਪੂਰੇ ਭਾਈਚਾਰੇ ਨਾਲ ਚੱਲਦੀ।
ਉਹ ਸੈਲਫ ਉਹ ਚੱਲਦਾ ਰਹਿੰਦਾ, ਉਹ ਚੱਲਦਾ ਰਹਿੰਦਾ ਜੀ।
ਅਸੀਂ ਜਿਹੜਾ ਇੱਥੇ ਇਹ ਘਟਨਾ ਵਾਪਰੀ ਆ, ਅਸੀਂ ਸਖਤ ਸ਼ਬਦਾਂ ਵਿੱਚ ਅਸੀਂ ਨਿੰਦਾ ਕਰਦੇ ਹਾਂ।
ਸੋ ਦੇਖ ਸਕਦੇ ਹੋ ਜੀ, ਇਹ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਿਹਾ। ਦੇਰ ਰਾਤ ਅਣਪਛਾਤੇ ਆਉਂਦੇ ਨੇ ਤੇ ਜਿਵੇਂ ਕਿ ਸਿੰਘ ਸਾਹਿਬ ਹੁਣਾਂ ਨੇ ਕਿਹਾ ਕਿ ਇਹ ਮਾਹੌਲ ਉਸ ਸਮੇਂ ਹੁੰਦਾ ਸੀਗਾ ਕਿ ਜਦੋਂ ਮਤਲਬ ਅੱਜ ਤੋਂ 30-35 ਸਾਲ ਪਹਿਲਾਂ। ਸੋ ਦੁਬਾਰਾ ਤੋਂ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਦਾ। ਅੱਛਾ, ਤੁਹਾਨੂੰ ਕੀ ਲੱਗਦਾ ਕਾਰਨ ਕੀ ਹੋਏਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਹੋ ਜਿਹੀ ਘਟਨਾਵਾਂ, ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਗੋਲੀਆਂ ਸ਼ਰੇਆਮ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹਨਾ, ਕੋਈ ਅਣਪਛਾਤੇ ਆਉਂਦੇ ਨੇ, ਗੋਲੀ ਮਾਰ ਕੇ ਚਲੇ ਜਾਂਦੇ ਨੇ। ਇਹ ਗੋਲੀ ਵਾਲਾ ਕਲਚਰ ਵੀ ਕਿਤੇ ਜ਼ਿਆਦਾ ਹੁਣ ਦੇਖਣ ਨੂੰ ਮਿਲਦਾ ਨਹੀਂ ਹੈ?
ਬਹੁਤ ਜ਼ਿਆਦਾ ਇੰਨਾ ਵੱਧ ਗਿਆ, ਉਹਨਾਂ ਲਾਇਸੈਂਸੀ ਅਸਲਾ ਨਹੀਂ ਜਿੰਨਾ 2 ਨੰਬਰ ਦਾ ਇੱਥੇ ਆ ਕੇ ਹਰ ਇੱਕ ਦੇ ਹੱਥ ਦੇ ਵਿੱਚ ਅਸਲਾ ਇੰਨਾ ਲੈ ਕੇ ਤੁਰੇ ਫਿਰਦੇ, ਜਿੱਦਾਂ ਡਾਂਗ ਸੋਟੇ ਲੈ ਕੇ ਤੁਰੇ ਫਿਰਦੇ ਆ। ਬਹੁਤ ਇਹਦੇ ਵਿੱਚ ਜਿਹੜੇ ਹੈਗੇ ਆ ਪੁਲਿਸ ਦਾ ਇਹਨਾਂ ਤੋਂ ਡਰ ਖਤਮ ਹੋ ਗਿਆ, ਜਿਹੜਾ ਪੁਲਿਸ ਦਾ ਡਰ ਹੈ ਜਿਹੜਾ ਬਿਲਕੁਲ ਖਤਮ ਹੋ ਚੁੱਕਾ, ਬਿਲਕੁਲ ਨਿਧੜਕ ਹੋ ਕੇ ਐਨ ਸ਼ਰੇਆਮ ਇੱਥੇ ਗੋਲੀਆਂ ਐਨ ਖੜ ਕੇ, ਦੋ ਜਾਣੇ ਪਹਿਲਾਂ ਮੋਟਰਸਾਈਕਲ ਤੇ ਇਹਨੂੰ ਗਏ, ਫਿਰ ਇੱਥੇ ਖੜ ਕੇ ਐਨ ਧੜਕ ਹੋ ਕੇ ਜਿੱਦਾਂ ਗੋਲੀਆਂ ਚਲਾ ਕੇ ਇਦਾਂ ਚਲਾ ਕੇ ਗਏ ਆ।
ਤੁਸੀਂ ਸੀਸੀਟੀਵੀ ਫੁਟੇਜ ਦੇਖੀ ਹੈ?
ਬਿਲਕੁਲ ਦੇਖੀ ਆ ਜੀ, ਸੀਸੀ ਕੈਮਰੇ ਦੇ ਵਿੱਚ ਇਹ ਕੈਦ ਹੋਈਆਂ ਇਹ ਫੋਟੋ। ਇਹ ਜਿਹੜਾ ਇਦਾਂ ਦਾ ਕੰਮ ਹੈਗਾ ਬਹੁਤ ਮਾੜਾ। ਇਹ ਜਿਹੜਾ ਪੁਲਿਸ ਨੂੰ ਇਹਨਾਂ ਦੇ ਸਖਤੀ ਦੇ ਨਾਲ ਪੇਸ਼ ਹੋਣਾ ਚਾਹੀਦਾ। ਜਿਹੜਾ ਪਰਚਿਆਂ ਦੁਆਲੇ ਪੁਲਿਸ ਹੋਈ ਆ ਪਹਿਲਾਂ ਇੱਧਰ ਹੋਵੇ, ਇਹ ਕੰਮ ਕਰਨਾ ਚਾਹੀਦਾ। ਪਰਚਿਆਂ ਦੇ ਨਾਲ ਕੁਝ ਨਹੀਂ ਬਣਨਾ, ਮੁੜ ਕੇ ਇੱਥੇ ਇਨਵੈਸਟੀਗੇਸ਼ਨਾਂ ਦੇ ਵਿੱਚ ਗੱਲ ਫਸੀ ਰਹਿੰਦੀ, ਕਦੀ ਉੱਧਰ ਹੋ ਜਾਂਦੀ ਕਦੀ ਉੱਧਰ ਹੁੰਦੀ। ਉਹ 'ਤੇ ਸਖਤ ਚੰਗੀ ਤਰ੍ਹਾਂ ਕਾਰਵਾਈ ਹੋਵੇ, ਇੰਨਾ ਜਿਹੜਾ ਡਰ ਇਹਨਾਂ ਦੇ ਲੋਕਾਂ ਦੇ ਪਾਇਆ ਜਾਵੇ ਤਾਂ ਇੱਦਾਂ ਦੀ ਨੱਥ ਪੈਣੀ ਆ। ਸਾਡੇ ਤਾਂ ਜਿਹੜੇ ਲਾਇਸੈਂਸੀ ਅਸਲੇ ਸਾਡੇ ਤਾਂ ਅੰਦਰੋਂ ਬਾਹਰ ਨਹੀਂ ਕੱਢਣ ਦਿੰਦੇ, ਉਹ ਸ਼ਰੇਆਮ ਲੈ ਕੇ ਤੁਰੇ ਫਿਰਦੇ। ਸਾਡੇ ਹੱਥਾਂ ਦੇ ਵਿੱਚ ਹੀ ਹੋਵੇ ਤਾਂ ਅਸੀਂ ਵੀ ਉਹਦਾ ਜਵਾਬ ਦਈਏ। ਇਸ ਕਰਕੇ ਜਿਹੜਾ ਇਹੋ ਜਿਹਾ ਮਾਹੌਲ ਹੈ ਵਿਗੜਿਆ, ਬਹੁਤ ਵਿਗੜਿਆ। ਇਹਨਾਂ ਚੀਜ਼ਾਂ 'ਤੇ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ। ਇਸ ਵੇਲੇ ਇੱਦਾਂ ਦੇ ਹਾਲਾਤ ਹੋ ਚੁੱਕੇ, ਅਸੀਂ ਨਹੀਂ ਦੇਖੇ ਕਦੀ ਵੀ ਇੱਦਾਂ ਦੇ, ਜਿੱਦਾਂ ਦੇ ਘਰਾਂ ਦੇ ਵਿੱਚ ਲੋਕ ਸੇਫ ਨਹੀਂ ਤੁਰਿਆ ਜਾਂਦਾ। ਗਾਹਾਂ ਲੁੱਟ ਖੋਹ ਇੰਨੀ ਵੱਧ ਗਈ ਆ। ਆ ਜਿਹੜੀ ਹੈਗੀ ਆ ਇਹਨਾਂ ਨੂੰ ਹੁਣ ਮੈਨੂੰ ਪਤਾ ਲੱਗਾ ਵੀ ਇੱਥੇ 5-6 ਕਰੋੜ ਦੀ ਜਿਹੜੀ ਇੱਕ ਕਾਗਜ਼ ਵੀ ਲਿਖ ਕੇ ਇਹਦੇ ਸੱਟ ਕੇ ਗਏ ਆ ਵੀ ਪੰਜ, ਹਾਂ ਉਹ ਵੀ ਸੱਟ ਕੇ ਗਏ ਇੱਥੇ ਫਰੌਤੀ ਦਾ ਜਿਹੜਾ ਕਾਗਜ਼ ਉਹ ਵੀ ਸੱਟ ਕੇ ਗਏ ਆ।
ਫਰੋਤੀ ਦਾ, ਅੱਛਾ, ਫਰੋਤੀ ਮੰਗ ਕੇ ਗਏ ਨੇ।
ਫਰੌਤੀ ਵੀ ਇਹ ਮੈਨੂੰ ਪਤਾ ਲੱਗਾ ਵੀ ਉਹ ਵੀ ਕਾਗਜ਼ ਇੱਥੇ ਇੱਕ ਜਿਹੜਾ ਅੰਦਰ ਸੱਟ ਕੇ ਗਏ ਆ। ਇਹ ਬਹੁਤ ਮੰਦਭਾਗੀ ਗੱਲ ਆ। ਇਹ 'ਤੇ ਬਿਲਕੁਲ ਪੂਰੇ ਧਿਆਨ ਦੇ ਨਾਲ ਪੂਰੀ ਇਹਦੇ ਵਿੱਚ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਤੋਂ ਬਿਨਾਂ ਗੱਲ ਨਹੀਂ ਬਣਨੀ।
ਜੀ ਜੀ ਜੀ
ਪ੍ਰਸ਼ਾਸਨ ਲੋਕਾਂ ਦਾ ਸਹਿਯੋਗ ਲਵੇ। ਜੋ ਲੋਕ ਕਹਿੰਦੇ ਆ ਵੀ ਤੁਸੀਂ ਆਹ ਕੰਮ ਕਰੋ, ਉਹ ਜਿੰਨਾ ਚਿਰ ਹੁੰਦਾ ਨਹੀਂ ਉਨਾ ਚਿਰ ਪੁਲਿਸ ਵੀ ਨਹੀਂ ਮੰਨਦੀ ਵੀ ਇਹ ਹੋਇਆ ਹੀ ਨਹੀਂ। ਜਦੋਂ ਹੋਣ ਤੋਂ ਪਹਿਲਾਂ ਵੀ ਇਹੀ ਦੱਸ ਦਈਦਾ ਵੀ ਆਹ ਚੀਜ਼ਾਂ ਹੋਣ ਵਾਲੀਆਂ ਨੇ, ਧਿਆਨ ਦਿੱਤਾ ਜਾਵੇ। ਉਹ ਜੇ ਕੋਈ ਉਹਨਾਂ ਦੇ ਬਾਰੇ ਦਰਖਾਸਤ ਵੀ ਦਿੰਦਾ, ਕੋਈ ਚੀਜ਼ ਨਹੀਂ ਸੁਣਾਈ ਨਹੀਂ ਉਹਨਾਂ ਗੱਲਾਂ ਦੀ, ਪਰ ਹੋਣੀ ਚਾਹੀਦੀ ਇਸ ਗੱਲ ਦੀ। ਬਹੁਤ ਮੰਦਭਾਗੀ ਗੱਲ ਆ। ਸਾਡੇ ਪਿੰਡ ਦਾ ਜਿਹੜਾ ਮਾਹੌਲ ਇੱਦਾਂ ਦੇ ਬੱਚਾ ਬੱਚਾ ਦਹਿਸ਼ਤ ਦੇ ਵਿੱਚ ਆਇਆ ਪਿਆ। ਇਹਦੇ ਵਿੱਚ ਜਿੰਨਾ ਹੈਗਾ ਜਲਦੀ ਤੋਂ ਜਲਦੀ ਉਹਨਾਂ ਲੋਕਾਂ ਨੂੰ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫੜ ਕੇ ਸਲਾਖਾਂ 'ਤੇ ਦਿੱਤਾ ਜਾਵੇ।
ਸੋ ਦੇਖ ਸਕਦੇ ਹੋ ਨਾਲ ਇਲਾਕਾ ਨਿਵਾਸੀ ਵੀ ਖੜੇ ਨੇ, ਸਾਰੇ ਇਕੱਠੇ ਹੋਏ ਪਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣ। ਤੁਸੀਂ ਕੀ ਕਹੋਗੇ ਜੀ, ਪਿੰਡ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ, ਸ਼ਰੇਆਮ ਗੋਲੀਆਂ ਚੱਲੀਆਂ ਨੇ ਜੀ, ਅਣਪਛਾਤੇ ਆਉਂਦੇ ਨੇ, ਗੋਲੀ ਮਾਰ ਕੇ ਚਲੇ ਜਾਂਦੇ ਨੇ, ਕੀ ਕੀ ਕਹੋਗੇ?
ਦੇਖੋ ਸਰ ਜੀ, ਤੁਹਾਨੂੰ ਪਤਾ ਹੀ ਆ ਜੀ, ਆਹ ਜਿੱਦਾਂ ਦਾ ਆਪਣੇ ਮਾਹੌਲ ਬਣਿਆ, ਸਾਰੇ ਦਹਿਸ਼ਤ ਫੈਲ ਚੁੱਕੀ ਆ ਪਿੰਡ ਦੇ, ਦਰਵੇਸ਼ ਪਿੰਡ ਦੇ ਵਿੱਚ ਜੀ। ਇੱਦਾਂ ਦਾ ਮਤਲਬ ਹੋਣਾ ਨਹੀਂ ਚਾਹੀਦਾ ਜੀ ਕੰਮ, ਕਿਉਂ ਇਹਨਾਂ ਜਿਹੜੇ ਇੱਦਾਂ ਦੇ ਕਾਂਡ ਕਰਦੇ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਕਾਰਵਾਈ ਬਿਲਕੁਲ। ਸੋ ਦੇਖ ਸਕਦੇ ਹੋ ਜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਮੇਰੇ ਨਾਲ ਆਇਓ ਪਲੀਜ਼ ਕੈਮਰਾ, ਮੈਂ ਤੁਹਾਨੂੰ ਦਿਖਾਉਣਾ ਜੀ ਕਿ ਜਿੱਥੇ ਦੇਰ ਰਾਤ ਆਉਂਦੇ ਨੇ ਤੇ ਇਹ ਆਹ ਦੇਖੋ ਜੀ ਥੱਲੇ ਹਾਲੇ ਵੀ ਉਸੇ ਤਰੀਕੇ ਨਾਲ ਜਿਹੜਾ ਕੱਚ ਜਿਹੜਾ ਖਿਲਰਿਆ ਹੋਇਆ ਤੇ ਉੱਪਰ ਵੀ ਤੁਹਾਨੂੰ ਦਿਖਾਊਂਗਾ, ਉੱਪਰੋਂ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਆ ਜੀ। ਗੋਲੀਆਂ ਜਿੱਥੇ 18 ਤੋਂ 19 ਰੌਂਦ ਕਿਹਾ ਗਿਆ ਕਿ 18 ਤੋਂ 20 ਰੌਂਦ,
24 24 25 ਦੇ 24 25 ਦੇ, ਹਾਂਜੀ, 24 25 ਦੇ ਰੌਂਦ ਦੇ ਕਰੀਬ ਇਹ ਜਿਹੜਾ ਹੈਗਾ ਰੌਂਦ ਫਾਇਰ ਹੋਏ ਆ।
24-25 ਰੌਂਦ ਨਿਕਲੇ ਆ, 24-25 ਰੌਂਦ।
24 25 ਰੌਂਦ ਚੱਲੇ ਨੇ। ਤੇ ਕਹਿਣ ਦਾ ਭਾਵ
ਹੋ ਸਕਦੇ ਘੱਟ ਨਹੀਂ, ਉਦੋਂ ਬਾਅਦ
ਲੋਡਿੰਗ ਹੀ ਕੀਤੀ ਗਈ ਆ ਦੁਬਾਰਾ ਵੀ ਇੱਥੇ ਖਾਲੀ ਹੋਣ ਤੋਂ ਬਾਅਦ ਦੁਬਾਰਾ ਫੇਰ ਲੋਡਿੰਗ ਕਰਕੇ ਫੇਰ ਦੁਬਾਰਾ ਚਲਾਈਆਂ ਗੋਲੀ।
ਮਤਲਬ ਕਿ ਮਤਲਬ ਉਹ ਬੜੇ ਆਏ ਨੇ, ਬੜੇ ਆਰਾਮ ਨਾਲ ਕਰਕੇ ਗਏ ਨੇ।
ਆਰਾਮ ਨਾਲ, ਬਿਲਕੁਲ ਪੂਰੇ ਆਰਾਮ ਦੇ ਨਾਲ।
ਪਹਿਲਾਂ ਗਾਂਹ ਗਏ।
ਕੋਈ ਉਹਨਾਂ ਦੇ ਹੁਣ ਸੀਸੀ ਕੈਮਰੇ 'ਚ ਅਸੀਂ ਦੇਖੇ, ਬੜੇ ਆਰਾਮ ਦੇ ਨਾਲ ਐਨ ਬੜੇ ਐਦਾਂ ਫਾਇਰ ਕਰਦੇ ਜਿੱਦਾਂ ਕੋਈ ਉਹਨਾਂ ਨੂੰ ਮਗਰ ਕੋਈ ਕਿਸੇ ਚੀਜ਼ ਦਾ ਡਰ ਹੀ ਨਹੀਂ ਸੀ।
ਹਾਂ,
ਬਿਲਕੁਲ ਕਿਸੇ ਚੀਜ਼ ਦਾ ਡਰ ਨਹੀਂ ਸੀ। ਐਨ ਜਿੱਦਾਂ ਆਪਾਂ ਕਹਿੰਦੇ ਹੁੰਦੇ ਨਾ, ਬੜੇ ਆਰਾਮ ਦੇ ਨਾਲ ਉਹ ਫਾਇਰ ਕਰਕੇ ਐਨ ਆਰਾਮ ਨਾਲ ਇੱਥੋਂ ਚੱਲ ਗਏ।
ਬੜੇ ਆਰਾਮ ਨਾਲ। ਮਤਲਬ ਕਿ ਉਹਨਾਂ ਨੂੰ ਇਹ ਚੀਜ਼ ਦਾ ਡਰ ਵੀ ਨਹੀਂ ਹੋਊਗਾ ਕਿ ਜੇ ਮੈਂ ਇੱਕ ਗੋਲੀ ਚਲਾਈ ਖੜਕੇ ਦੜਕੇ ਨਾ ਕੋਈ ਆਸੇ-ਪਾਸੇ ਮਲਾਏ।
ਹਾਂ, ਬਿਲਕੁਲ
ਉਹ ਬੜੇ ਆਰਾਮ ਨਾਲ ਆਏ ਆ। ਸੋ ਇੱਥੇ ਮਾਹੌਲ ਦੇਖ ਸਕਦੇ ਹੋ ਜਿਸ ਤਰੀਕੇ ਦਾ ਬਣਿਆ ਹੋਇਆ। ਅੱਛਾ, ਤੁਸੀਂ ਸੀਸੀਟੀਵੀ ਕੈਮਰੇ ਫਿਰ ਤੁਸੀਂ ਕਿਹਾ ਵੀ ਮਤਲਬ ਘੱਟੋ ਘੱਟ ਇੰਨੇ ਰੌਂਦ ਮਾਰ ਕੇ ਗਿਆ ਤਾਂ ਕੋਈ ਡਰ ਭੈ ਤਾਂ ਵੈਸੇ ਰਿਹਾ ਨਹੀਂ,
ਬਿਲਕੁਲ ਨਹੀਂ, ਬਿਲਕੁਲ ਡਰ ਭੈ ਕੋਈ ਨਹੀਂ ਰਿਹਾ ਇਹਨਾਂ ਦੇ ਵਿੱਚ। ਬਿਲਕੁਲ ਐਨ ਸ਼ਰੇਆਮ ਜਿਹੜਾ ਗੁੰਡਾਗਰਦੀ ਹੋਈ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਸ ਗੱਲੋਂ ਗੁਰੂ ਮਹਾਰਾਜ ਦਾ ਲੱਖ ਲੱਖ ਸ਼ੁਕਰ ਆ, ਸਤਿਗੁਰ ਦਾ ਉਹਦੇ ਅੱਗੇ ਅਰਦਾਸ ਕਰਦੇ, ਪ੍ਰਮਾਤਮਾ ਨੇ ਇਸ ਚੀਜ਼ ਤੋਂ ਬਚਾ ਰੱਖਿਆ। ਇਹ ਗੁਰੂ ਮਹਾਰਾਜ ਦੇ ਉਹਦਾ ਸ਼ੁਕਰਾਨਾ ਕਰਦੇ ਆ ਸਤਿਗੁਰ ਦਾ, ਨਹੀਂ ਤਾਂ ਕੋਈ ਉਹਨਾਂ ਨੂੰ ਕੋਈ ਢਿੱਲ ਨਹੀਂ ਸੀ। ਜਿੱਦਾਂ ਦੇ ਆਹ ਉੱਪਰ ਤੁਸੀਂ ਦੇਖ ਹੀ ਸਕਦੇ ਆ ਕਿੰਨੀਆਂ ਚਲਾ ਕੇ ਬਚਣ ਦਾ ਕੋਈ ਹਾਲਾਤ ਨਹੀਂ।
ਜਿਸ ਤਰੀਕੇ ਨਾਲ ਤਾੜ ਤਾੜੋ ਕਰਕੇ ਗਏ ਨੇ ਤਾਂ ਸ਼ਾਇਦ ਉਹ
ਉਹ ਕਿਹੜੇ ਗਲ 'ਚ ਹਾਰ ਪਾਉਣ ਆ ਕੇ, ਮਾਰਨੇ ਵਾਸਤੇ ਹੀ ਆਏ ਸੀ, ਹੋਰ ਤਾਂ ਉੱਦਾਂ ਦਾ ਹੋਰ ਕੋਈ ਆਏ ਨਹੀਂ ਜਿਹੜਾ ਮਾਰਨ ਵਾਸਤੇ ਆਏ।
ਜੀ ਜੀ
ਇਹ ਤੇ ਗੱਲਾਂ ਥੋੜ੍ਹਾ, ਇਹ ਤਾਂ ਚੀਜ਼ਾਂ ਦਾ ਬਿਲਕੁਲ ਧਿਆਨ ਦੇਣਾ ਚਾਹੀਦਾ ਗੌਰਮੈਂਟ ਨੂੰ, ਭਗਵੰਤ ਮਾਨ ਨੂੰ ਇਸ ਚੀਜ਼ ਦਾ ਪੂਰਾ ਧਿਆਨ ਦੇਣਾ ਚਾਹੀਦਾ। ਪਰ ਧਿਆਨ ਜਿਹੜਾ ਹੈਗਾ, ਜੇ ਇੱਦਾਂ ਨੇ ਲਾਅ ਆਰਡਰ ਦੀ ਇੰਨੀ ਸਥਿਤੀ ਖਰਾਬ ਹੋ ਗਈ, ਜਿੱਥੇ ਮਰਜ਼ੀ ਜਲੰਧਰ ਦੇਖੋ ਕੀ ਕੁਛ ਹੋਇਆ, ਇੱਧਰ ਬੰਗੀ ਦੇਖੋ ਕੀ ਕੁਛ ਹੋਇਆ, ਸ਼ਰੇਆਮ ਨਾਲੇ ਨੇੜੇ ਥਾਣਾ।
ਹਾਂ
ਪੁਲਿਸ ਦਾ ਜਿਹੜਾ ਡਰ ਭਾਇਆ ਬਿਲਕੁਲ ਖਤਮ ਹੋ ਚੁੱਕਾ ਉਹਨਾਂ ਨੂੰ ਕੋਈ ਪੁਲਿਸ ਦਾ ਡਰ ਨਹੀਂ, ਕੋਈ ਚੀਜ਼ ਨਹੀਂ। ਮੁੜ ਕੇ ਜਿਹੜੀਆਂ ਇਨਵੈਸਟੀਗੇਸ਼ਨਾਂ ਦੇ ਵਿੱਚ ਹੀ ਫਸੀ ਰਹਿੰਦੀ, ਜਦੋਂ ਐਨ ਜਰਾ ਖੜ੍ਹ ਕੇ ਜਿੱਦਾਂ ਉਹ ਕੋਈ ਕਾਰਾ ਕਰਦਾ ਉਹਦੀ ਉੱਦਾਂ ਦੀ ਸਾਹਮਣੇ ਉਸੇ ਵੇਲੇ ਜਰਾ ਕਾਨੂੰਨਾਂ ਦੇ ਵਿੱਚ ਥੋੜ੍ਹੀ ਸੋਧ ਹੋਵੇ, ਇਹ ਤਾਂ ਇੱਕ ਮਿੰਟ ਦਾ ਕੰਮ ਹੈ ਸਿੱਧੇ ਹੋਣ ਦਾ।
ਜੀ ਜੀ ਲੋ ਐਂਡ ਭਾਈ, ਇਹ ਦੇਰ ਰਾਤ ਜੋ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਪਹੁੰਚਦਾ ਹੈ, ਪੁਲਿਸ ਆਈ ਹੈ, ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ। ਹੁਣ ਤੱਕ ਪੁਲਿਸ ਦਾ ਕੀ ਐਕਸ਼ਨ ਰਿਹਾ ਹੁਣ ਤੱਕ? ਕਿਉਂਕਿ ਤੁਹਾਡੇ ਨਾਲ ਵੀ ਵੱਡੀ ਘਟਨਾ, 20 ਤੋਂ 25 ਜਿਹੜੇ ਰੌਂਦ ਫਾਇਰ ਹੋਏ ਸੀ, ਕੋਈ ਛੋਟੀ ਮੋਟੀ ਗੱਲ ਨਹੀਂ ਹੋਈ ਹੈ।
ਕੇਸਰ ਸਾਹਿਬ, ਪਤਾ ਕੀ ਗੱਲ ਆ, ਜਿਹੜਾ ਫਾਇਰ ਹੋਇਆ 1:10 ਤੋਂ 12 ਮਿੰਟ 'ਤੇ ਹੋਇਆ ਰਾਤ।
ਹੂੰ
ਔਰ ਫਾਇਰਿੰਗ ਜਦੋਂ ਹੋਈ ਆ, ਮੈਂ ਸਮਝਿਆ ਤਾਰਾਂ ਤੂਰ ਕੋਈ ਸਪਾਰਕ ਕਰ ਗਈ ਹੋਣੀ ਆ। ਮੈਂ ਸੁੱਤਾ ਸੀ ਅਤੇ ਮੇਰੀ ਵਾਈਫ ਉੱਠੀ ਸੀ, ਉਹਨੇ ਉੱਠ ਕੇ ਜਦੋਂ ਸ਼ੀਸ਼ੇ ਦੇਖਿਆ ਤਾਂ ਸਾਡੇ ਵੱਲ ਨੂੰ, ਘਰ ਵੱਲ ਨੂੰ ਫਾਇਰਿੰਗ ਹੋ ਰਹੀ ਸੀ।
ਹੂੰ ਹੂੰ
ਦੋ ਬੰਦੇ ਸੀ, ਮੂੰਹ ਲਪੇਟੇ ਹੋਏ ਸੀ। 1:15 ਤੇ DSP ਸਾਹਿਬ ਨੂੰ ਮੈਂ ਕਾਲ ਕੀਤੀ ਆ।
ਜੀ
5 ਤੋਂ 7 ਮਿੰਟ 'ਚ ਜਿਹੜੇ SHO ਸੰਬੰਧਿਤ ਸਤਨਾਮਪੁਰਾ ਅਤੇ SHO ਜਿਹੜਾ ਸਦਰ, ਦੋਨੇ ਮੌਕੇ 'ਤੇ ਪਹੁੰਚ ਗਏ ਸੀ ਔਰ ਉਹਨਾਂ ਨੇ ਜਿਹੜੀ ਵੀ ਆਪਣੀ ਜੋ ਵੀ ਕਰਨੀ ਤਫਤੀਸ਼ ਉਹ ਸ਼ੁਰੂ ਕਰ ਦਿੱਤੀ ਸੀ।
ਹੂੰ ਉਹ ਕਰ ਦਿੱਤੀ ਹੈ।
ਹਾਂਜੀ,
ਅੱਛਾ, ਇਹ ਤੋਂ ਪਹਿਲਾਂ ਤੁਹਾਨੂੰ ਕੋਈ ਕਾਲ, ਕੋਈ ਮੈਸੇਜ, ਕੋਈ WhatsApp ਜਾਂ ਕੋਈ ਚਿੱਠੀ, ਕੋਈ ਕੁਛ ਆਇਆ ਹੋਵੇ,
ਅੱਜ ਤਾਈਂ ਕਦੀ ਹੋਇਆ ਹੀ ਨਹੀਂ ਇਹ, ਨਾ ਕਿਸੇ ਕੋਈ ਮੈਸੇਜ ਜਾਂ ਕਿਸੇ ਨੇ ਥ੍ਰੈਟ ਕੀਤਾ, ਕੋਈ ਇੱਦਾਂ ਦੀ ਗੱਲ ਹੀ ਹੈ ਨਹੀਂ ਕਿਸੇ ਨਾਲ, ਨਾ ਕਿਸੇ ਨਾਲ ਲੱਗਦਾ ਨਹੀਂ, ਕਿਸੇ ਪੋਲੀਟੀਕਲ ਬੰਦੇ ਨਾਲ ਹੈ ਨਹੀਂ ਕੋਈ ਇੱਦਾਂ ਦੀ।
ਕੋਈ ਲਾਗ ਡਾਟ ਕੋਈ?
ਚਾਹੇ ਪਾਰਟੀਆਂ ਅਲੱਗ ਅਲੱਗ ਆ, ਚਾਹੇ ਕੋਈ ਵੀ ਹੈ, ਕੋਈ ਇੱਦਾਂ ਦਾ ਹੈ ਹੀ ਨਹੀਂ ਹੈਗਾ। ਭਾਈਚਾਰੇ ਤੌਰ 'ਤੇ ਹੀ ਰਹੀਦਾ ਫਗਵਾੜੇ।
ਕਿਉਂਕਿ ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਆਸ-ਪਾਸ ਇਲਾਕਾ ਕੀ ਪੂਰੇ ਤੁਸੀਂ ਪੂਰੇ ਫਗਵਾੜੇ ਦੀ ਗੱਲ ਕਰ ਲਓ, ਸਾਡਾ ਤਾਂ ਮੇਲ ਪਿਆਰ ਹੀ ਬਹੁਤ ਹਰ ਇੱਕ ਦੇ ਨਾਲ। ਉਹ ਅਕਾਲੀ ਦਲ ਆਗੂ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਭਾਵੇਂ ਪਾਰਟੀਵਾਦੀ ਜਿੱਦਾਂ ਮਰਜ਼ੀ ਹੋਈ, ਭਾਈ ਬੰਧੂ ਅਸੀਂ ਮਿਲਦੇ ਰਹੇ ਨੇ। ਤੇ ਇੱਕ ਪਰਚੀ ਦਾ ਜੋ ਦੱਸਿਆ ਜਾ ਰਿਹਾ, ਹਾਲੇ ਉਹ ਸਾਨੂੰ ਕਲੀਅਰ ਨਹੀਂ ਹੈ, ਜੋ ਤੁਸੀਂ ਦੱਸ ਸਕਦੇ ਹੋ ਉਹਦੇ ਬਾਰੇ ਕੋਈ।
ਨਹੀਂ, ਉਹਨਾਂ ਨੇ ਜਦੋਂ ਆਏ ਆ ਨਾ, ਉਹਨਾਂ ਨੇ ਪਹਿਲਾਂ ਪਰਚੀ ਸਿੱਟੀ ਆ, ਪਰਚੀ ਸਿੱਟ ਕੇ ਉਹਨੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜੋ ਕੈਮਰੇ 'ਚ ਦਿਸਦਾ ਪਿਆ। ਉਹਦੇ ਵਿੱਚ ਲਿਖਿਆ ਸੀ ਵੀ ਇਹ ਪੈਸਿਆਂ ਦਾ ਬਸ, ਹੋਰ ਕੁਛ ਨਹੀਂ ਹੈਗਾ ਹੋਰ।
ਫਿਰੌਤੀ ਮੰਗੀ ਗਈ ਉਹ।
ਹਾਂ, ਬਸ ਉਹ ਤੋਂ ਬਾਅਦ ਨਹੀਂ ਕੁਛ ਉਹਨੇ ਫਾਇਰਿੰਗ ਕੀਤੀ। ਮੈਨੂੰ ਕੋਈ ਮੈਸੇਜ ਹੀ ਨਹੀਂ ਆਇਆ ਫਰੋਤੀ ਮੰਗਦਾ, ਇਹਦਾ ਪਹਿਲਾਂ ਕਾਲ ਆਉਂਦੀ ਆ ਜਾਂ ਕੁਛ ਹੁੰਦਾ, ਕੋਈ ਇੱਦਾਂ ਦੀ ਹੈ ਹੀ ਨਹੀਂ ਸੀ, ਕੁਛ ਵੀ ਨਹੀਂ ਹੈ ਜੀ, ਕਦੇ ਵੀ, ਕਦੇ ਵੀ ਨਹੀਂ ਹੈਗਾ।
ਕੋਈ ਇੰਟੀਮੇਟ ਇਹੋ ਜਿਹਾ ਕੁਝ ਨਹੀਂ ਸੀਗਾ।
ਹਾਂ, ਅਸੀਂ ਤੇ ਮੈਂ ਸੀ, ਮੇਰੀ ਵਾਈਫ ਸੀ ਅਤੇ ਮੇਰੀ ਬੇਟੀ ਸੀ, ਰੂਮ ਤਿੰਨ ਜਣੇ ਸੁੱਤੇ ਪਏ ਸੀ।
ਘਰ ਦੇ ਵਿੱਚ ਤਿੰਨ ਜਾਣੇ ਸੀਗੇ।
ਇਹ ਤਾਂ ਅਚਾਨਕ ਜਦੋਂ 1:10 ਜਾਂ 12 ਮਿੰਟ 'ਤੇ ਹੋ ਗਏ ਤਾਂ ਬੰਦੇ ਸੁੱਤੇ ਹੁੰਦੇ ਰਾਤ ਨੂੰ, ਤਾਂ ਕੋਈ ਇੱਦਾਂ ਦੀ ਹੈ ਹੀ ਨਹੀਂ ਸੀ।
ਜੀ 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 ਜੀ। ਇਸ ਤੋਂ ਪਹਿਲਾਂ ਤੁਹਾਡੇ ਕੋਈ ਯਾਰ ਦੋਸਤ, ਮੈਂ ਮਤਲਬ ਕਿ ਤੁਹਾਨੂੰ ਕੋਈ ਇਤਲਾਹ ਨਹੀਂ ਹੈ ਕਿ ਕੋਈ ਕੁਝ ਨਹੀਂ ਹੈਗਾ, ਬਸ ਆਏ ਬੰਦੇ ਗੋਲੀਆਂ ਮਾਰ ਕੇ ਚਲੇ ਗਏ ਤੇ।
ਯਾਰ ਦੋਸਤ, ਮੈਂ ਤੁਹਾਨੂੰ ਦੱਸਿਆ, ਸਾਰੇ ਪਾਰਟੀਆਂ 'ਚ ਹੈਗੇ, ਚਾਹੇ ਕਾਂਗਰਸ ਆ, BJP ਆ, ਅਕਾਲੀ ਦਲ, BSP, ਸਾਰੇ 'ਚ ਹੈਗੇ ਆ। ਭਾਈ ਬੰਦੇ ਭਰਾਵਾਂ ਤੌਰ 'ਤੇ ਰਹੀਦਾ ਸੀ, ਠੀਕ ਹੈ ਨਾ।
ਜੀ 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 ਜੀ।
ਵਿਚਾਰਧਾਰਾ ਅਲੱਗ ਅਲੱਗ ਹੋ ਸਕਦੀ ਹੈ, ਪਰ ਅਸੀਂ ਭਾਈਚਾਰਾ ਨਹੀਂ ਕਦੇ ਵੀ, ਕਦੇ ਵੀ ਨਹੀਂ, ਕਿਸੇ 'ਤੇ ਸ਼ੱਕ ਨਹੀਂ ਹੈਗਾ ਜੀ।
ਮਤਲਬ ਕਿ ਤੁਹਾਡੇ ਵੱਲੋਂ ਕੋਈ ਕਿਸੇ ਦੇ ਸ਼ੱਕ ਨਹੀਂ ਹੈਗਾ।
ਇਹ ਤਾਂ ਹੁਣ ਪੁਲਿਸ ਜਦੋਂ ਕਰੂਗੀ ਉਹਦੀ ਸਾਰੀ ਇਨਵੈਸਟੀਗੇਸ਼ਨ, ਤਾਂ ਉਸ ਤੋਂ ਬਾਅਦ ਪਤਾ ਲੱਗੂਗਾ ਕੀ ਸਾਹਮਣੇ ਆਉਂਦਾ।
ਜੀ ਜੀ ਜੀ। ਠੀਕ ਹੈ ਜੀ। ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਅੱਜ ਇੱਕ ਵੱਡੀ ਘਟਨਾ ਜਿਹੜੀ ਫਗਵਾੜੇ ਵਿੱਚ ਵਾਪਰਦੀ ਹੈ, 20 ਤੋਂ 25 ਰੌਂਦ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਆਗੂ ਨੇ ਦਲਜੀਤ ਰਾਜੂ, ਉਹਨਾਂ ਦੇ ਘਰ ਦੇ ਉੱਪਰ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਜਿਸ ਹਿਸਾਬ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ। ਸੋ ਜੋ ਵੀ ਅੱਗੇ ਦੀ ਗੱਲਬਾਤ ਹੋਏਗੀ ਜਾਂ ਜੋ ਵੀ ਜਾਂਚ ਨਿਕਲੇਗਾ, ਤੁਹਾਡੇ ਤੱਕ ਸਾਂਝੀ ਕਰਦੇ ਰਵਾਂਗੇ।